ਸਤਿ ਸ਼੍ਰੀ ਅਕਾਲ ਜੀ ਸਾਡੀ YouTube family. ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਸਾਡੀਆਂ ਜਿੰਨੀਆਂ ਵੀ ਵੀਡੀਓ ਸੀ, ਤੁਸੀਂ ਬਹੁਤ ਪਿਆਰ ਦਿੱਤਾ ਉਹਨਾਂ ਵੀਡੀਓ ਨੂੰ, ਤੇ ਆਸ ਕਰਦੀ ਹਾਂ ਕਿ ਅੱਜ ਵੀ ਜੋ ਅਸੀਂ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ, ਜੋ lok geet ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਤੁਸੀਂ ਉਸ ਨੂੰ ਪਹਿਲੀਆਂ ਵੀਡੀਓ ਵਾਂਗ ਹੀ ਬਹੁਤ ਪਿਆਰ ਦਿਓਗੇ। ਤੇ ਪਲੀਜ਼ ਸਾਨੂੰ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ, ਤਾਂ ਜੋ ਸਾਡਾ ਹੌਸਲਾ ਵਧੇ ਤੇ ਅਸੀਂ ਤੁਹਾਡੇ ਵਾਸਤੇ ਹੋਰ ਸੋਹਣੇ ਸੋਹਣੇ lok geet ਲੈ ਕੇ ਆ ਸਕੀਏ। ਸੋ ਲਓ ਫਿਰ ਸੁਣੋ ਅੱਜ ਦਾ ਇਹ ਪਿਆਰਾ ਜਿਹਾ lok geet।
ਹਾਏ ਵੇ ਚੰਬਾ ਹਰਿਆ ਭਰਿਆ, ਹਾਏ ਵੇ ਚੰਬਾ ਹਰਿਆ ਭਰਿਆ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਵੇ ਚੰਬਾ ਹਰਿਆ ਭਰਿਆ, ਹਾਏ ਵੇ ਚੰਬਾ ਹਰਿਆ ਭਰਿਆ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਨੀ ਚੰਬਾ ਕੌਣ ਚੁਗੇਗਾ, ਹਾਏ ਨੀ ਚੰਬਾ ਕੌਣ ਚੁਗੇਗਾ ਸੋਹਣੀਏ, ਕੌਣ ਚੁਗੇਗਾ ਡਾਲੋ ਡਾਲੀਆਂ ਸੋਹਣੀਏ, ਕੌਣ ਚੁਗੇਗਾ ਡਾਲੋ ਡਾਲੀਆਂ।
ਹਾਏ ਵੇ ਚੰਬਾ
ਮੈਂ ਚੁਗਾਂਗੀ, ਹਾਏ ਵੇ ਚੰਬਾ ਮੈਂ ਚੁਗਾਂਗੀ ਸੋਹਣਿਆ, ਡਾਲੋ ਡਾਲੀ ਤੇਰੀਆਂ ਸਾਲੀਆਂ ਸੋਹਣਿਆ, ਡਾਲੋ ਡਾਲੀ ਤੇਰੀਆਂ ਸਾਲੀਆਂ।
ਹਾਏ ਵੇ ਮੈਨੂੰ ਮਹਿਲ
ਪਵਾ ਦੇ, ਹਾਏ ਵੇ ਮੈਨੂੰ ਮਹਿਲ ਪਵਾ ਦੇ ਸੋਹਣਿਆ, ਉੱਤੇ ਪਵਾ ਦੇ ਮਾੜੀਆਂ ਸੋਹਣਿਆ, ਉੱਤੇ ਪਵਾ ਦੇ ਮਾੜੀਆਂ।
ਹਾਏ
ਨੀ ਮਹਿਲੀਂ ਕੌਣ ਵਸੇਗਾ, ਹਾਏ ਨੀ ਮਹਿਲੀਂ ਕੌਣ ਵਸੂਗਾ ਸੋਹਣੀਏ, ਕੌਣ ਵਸੂਗਾ ਮਾੜੀਆਂ ਸੋਹਣੀਏ, ਕੌਣ ਵਸੂਗਾ ਮਾੜੀਆਂ। ਹਾਏ ਵੇ ਮਹਿਲੀਂ ਮੈਂ ਵਸੂੰਗੀ, ਹਾਏ ਵੇ ਮਹਿਲੀਂ ਮੈਂ ਵਸੂੰਗੀ ਸੋਹਣਿਆ, ਮਾੜੀ ਵਸਣ ਤੇਰੀਆਂ ਸਾਲੀਆਂ ਸੋਹਣਿਆ, ਮਾੜੀ ਵਸਣ ਤੇਰੀਆਂ ਸਾਲੀਆਂ। ਹਾਏ ਵੇ ਚੰਬਾ ਹਰਿਆ ਭਰਿਆ, ਹਾਏ ਵੇ ਚੰਬਾ ਹਰਿਆ ਭਰਿਆ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਵੇ ਚੰਬਾ ਹਰਿਆ ਭਰਿਆ, ਹਾਏ ਵੇ ਚੰਬਾ ਹਰਿਆ ਭਰਿਆ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ।